ਕੁਝ ਕੁ ਦਿਨ ਪਹਿਲਾਂ Maharaja Ranjit Singh ਦੀ ਪੋਤਰੀ ਅਤੇ Maharaja Dalip Singh ਦੀ ਧੀ ਦੇ Swiss Bank ਅਕਾਊਂਟ ਦਾ ਖੁਲਾਸਾ ਹੋਇਆ, ਜਿਸ ਵਿੱਚ 2 ਟ੍ਰਿਲੀਅਨ ਡਾਲਰ ਤੋਂ ਵੀ ਵੱਧ ਰਕਮ ਜਮ੍ਹਾਂ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ। ਪਰ ਇਹ ਤਾਂ ਰਹੀ ਸਿਰਫ ਇੱਕ ਬੱਚੇ ਦੀ ਗੱਲ। Maharaja Dalip Singh ਆਪਣੇ ਬਾਕੀ 6 ਬੱਚਿਆਂ ਲਈ ਕੀ ਛੱਡ ਕੇ ਗਏ, ਇਹ ਸੁਣ ਕੇ ਤਾਂ ਤੁਸੀਂ ਹੋਰ ਵੀ ਹੈਰਾਨ ਹੋ ਜਾਓਗੇ। 2 ਟ੍ਰਿਲੀਅਨ ਡਾਲਰ ਮਤਲਬ 2 ਲੱਖ ਕਰੋੜ ਡਾਲਰ, ਤੇ ਜੇ ਇਸ ਰਕਮ ਨੂੰ ਆਪਾਂ ਰੁਪਈਆਂ ਵਿੱਚ ਬਦਲੀਏ ਫੇਰ ਤਾਂ ਜ਼ੀਰੋਆਂ ਲਾਉਂਦੇ ਲਾਉਂਦੇ ਥੱਕ ਜਾਓਗੇ, ਕਿਉਂਕਿ ਇਹ ਬਣਦੇ ਹਨ ਲਗਭਗ 160 ਲੱਖ ਕਰੋੜ ਰੁਪਏ। ਜੇਕਰ ਮੁਕੇਸ਼ ਅੰਬਾਨੀ ਵਰਗੇ 22 ਅਮੀਰ ਬੰਦੇ ਇੱਕ ਪਾਸੇ ਲਾਈਨ ਵਿੱਚ ਖੜੇ ਕਰ ਦਿੱਤੇ ਜਾਣ ਤਾਂ ਉਹਨਾਂ ਸਾਰਿਆਂ ਜਿੰਨੇ ਰੁਪਏ ਸਿਰਫ ਇਸ ਇੱਕ ਬੈਂਕ ਖਾਤੇ ਵਿੱਚ ਪਏ ਹਨ। ਤੇ ਇਸ ਬੈਂਕ ਨਾਲ ਲਿੰਕ ਇੱਕ ਗੁਪਤ ਲਾਕਰ ਦਾ ਵੀ ਪਤਾ ਚੱਲਿਆ ਹੈ, ਤੇ ਇਹ ਕੋਈ ਆਮ ਲਾਕਰ ਨਹੀਂ, Swiss Bank ਦਾ ਇੱਕ ਇੱਕ ਲਾਕਰ ਸਾਡੇ ਆਮ ਲੋਕਾਂ ਦੇ ਕਈ ਕਈ ਘਰਾਂ ਜਿੱਡਾ ਹੋ ਸਕਦਾ ਹੈ। ਹੁਣ ਉਸ ਲਾਕਰ ਵਿੱਚ ਕੀ ਕੀ ਨਿਕਲ ਸਕਦਾ ਹੈ ਤੇ ਸ਼ਹਿਜ਼ਾਦੀ ਦੀ ਵਸੀਅਤ ਮੁਤਾਬਕ ਅੱਜ ਦੇ ਦਿਨ ਇਸ ਜਾਇਦਾਦ ਦਾ ਅਸਲ ਮਾਲਕ ਕੌਣ ਹੈ, ਇਹ ਸਭ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਤੇ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਇਸ ਵੀਡੀਓ ਨੂੰ ਇੱਕ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਦਰਅਸਲ ਇਹ Swiss Bank ਅਕਾਊਂਟ ਸ਼ੇਰ ਪੰਜਾਬ Maharaja Ranjit Singh ਦੀ ਪੋਤਰੀ ਤੇ Maharaja Dalip Singh ਦੀ ਧੀ ਸ਼ਹਿਜ਼ਾਦੀ ਕੈਥਰੀਨ ਦਲੀਪ ਸਿੰਘ ਦੇ ਨਾਮ ਬੋਲਦਾ ਹੈ। ਇਹ ਖਾਤਾ ਸਭ ਤੋਂ ਪਹਿਲਾਂ 1997 ਵਿੱਚ ਚਰਚਾ ਵਿੱਚ ਆਇਆ ਸੀ, ਜਦੋਂ Swiss Bank ਐਸੋਸੀਏਸ਼ਨ ਨੇ ਉਹਨਾਂ 5000 ਖਾਤਿਆਂ ਦੀ ਲਿਸਟ ਜਾਰੀ ਕੀਤੀ ਸੀ ਜੋ ਦੂਸਰੀ ਸੰਸਾਰ ਜੰਗ ਤੋਂ ਬਾਅਦ ਵਰਤੋਂ ਵਿੱਚ ਨਹੀਂ ਲਏ ਗਏ, ਤਾਂ ਜੋ ਯਹੂਦੀ ਕਤਲੇਆਮ ਤੇ ਜੰਗ ਵਿੱਚ ਮਾਰੇ ਗਏ ਲੋਕਾਂ ਦੇ ਵਾਰਸਾਂ ਨੂੰ ਮਾਲਕਾਨਾ ਹੱਕ ਦਿੱਤਾ ਜਾ ਸਕੇ। ਪਰ ਸ਼ਹਿਜ਼ਾਦੀ ਕੈਥਰੀਨ ਦਾ ਇਹ ਖਾਤਾ ਤਾਂ ਸੰਸਾਰ ਜੰਗ ਤੋਂ ਬਹੁਤ ਪਹਿਲਾਂ ਤੋਂ 1930 ਤੋਂ ਬਾਅਦ ਵਰਤੋਂ ਵਿੱਚ ਨਹੀਂ ਲਿਆ ਗਿਆ। ਮੌਜੂਦਾ ਸਮੇਂ ਵਿੱਚ ਇਹ ਖਾਤਾ ਫਿਰ ਤੋਂ ਚਰਚਾ ਵਿੱਚ ਆਇਆ, ਜਦੋਂ ਵਾਜਪਾਈ ਸਰਕਾਰ ਵਿੱਚ ਮੀਡੀਆ ਸਲਾਹਕਾਰ ਅਸ਼ੋਕ ਟੰਡਨ ਹੁਣੇ-ਹੁਣੇ ਜਾਰੀ ਹੋਈ ਆਪਣੀ ਕਿਤਾਬ ਦੀ ਰਿਵਰਸ ਸਵਿੰਗ ਵਿੱਚ ਇਸ ਖਾਤੇ ਦਾ ਜ਼ਿਕਰ ਕਰਦਿਆਂ ਭਾਰਤ ਸਰਕਾਰ ਨੂੰ ਇਸ ਪੈਸੇ ਤੇ ਦਾਅਵਾ ਕਰਨ ਦੀ ਅਪੀਲ ਕੀਤੀ, ਪਰ ਲੱਗਦਾ ਨਹੀਂ ਇਹ ਪੈਸਾ ਭਾਰਤ ਸਰਕਾਰ ਨੂੰ ਮਿਲੇਗਾ। ਆ ਕੁਝ ਕੁ ਸਮਾਂ ਪਹਿਲਾਂ ਦੀ ਗੱਲ ਹੈ, ਚੀਨ ਦਾ ਇੱਕ ਇਲਾਕਾ ਜਿੱਥੇ ਕਦੇ Khalsa Raj ਸਥਾਪਿਤ ਹੁੰਦਾ ਸੀ, ਪਰ ਹੁਣ ਲੰਬੇ ਸਮੇਂ ਤੋਂ ਭਾਰਤ ਚੀਨ ਵਿੱਚ ਹੱਦਾਂ ਦਾ ਰੌਲਾ ਚੱਲ ਰਿਹਾ ਹੈ। ਚੀਨ ਨੇ ਉੱਥੇ ਨਿਸ਼ਾਨ ਸਾਹਿਬ ਸਥਾਪਿਤ ਕਰਕੇ ਤੇ ਉਹ ਏਰੀਆ ਆਪਣੇ ਕਬਜ਼ੇ ਵਿੱਚ ਕਰ ਲਿਆ, ਤੇ ਜਦੋਂ ਭਾਰਤ ਨੇ ਇਸ ਏਰੀਏ ਤੇ ਦਾਅਵਾ ਕੀਤਾ ਤਾਂ ਜਵਾਬ ਆਇਆ ਕਿ ਇਹ ਇਲਾਕਾ ਖਾਲਸੇ ਰਾਜ ਦਾ ਹੈ ਤੇ ਜੇ ਕੋਈ ਖਾਲਸੇ ਰਾਜ ਦਾ ਨੁਮਾਇੰਦਾ ਆ ਕੇ ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਹੈ ਤਾਂ ਉਹ ਤਿਆਰ ਹਨ, ਕਿਉਂਕਿ ਇਹ ਖਾਲਸੇ ਰਾਜ ਤੇ ਚੀਨ ਦਾ ਆਪਸੀ ਮਸਲਾ ਹੈ, ਭਾਰਤ ਨੂੰ ਇਸ ਵਿੱਚ ਦਖਲ ਦੇਣ ਦੀ ਕੋਈ ਲੋੜ ਨਹੀਂ। ਠੀਕ ਇਸੇ ਤਰ੍ਹਾਂ ਹੀ ਜਦ ਭਾਰਤ ਸਰਕਾਰ ਇਸ ਖਾਤੇ ਤੇ ਆਪਣਾ ਦਾਅਵਾ ਕਰੇਗੀ ਤਾਂ ਉਹਨਾਂ ਨੂੰ ਵੀ ਉਹੀ ਜਵਾਬ ਮਿਲੇਗਾ ਕਿ ਇਸ ਖਾਤੇ ਦਾ ਸਾਰਾ ਪੈਸਾ ਖਾਲਸੇ ਰਾਜ ਦਾ ਹੈ, ਖਾਲਸੇ ਦੀ ਸ਼ਹਿਜ਼ਾਦੀ ਦਾ ਹੈ, ਭਾਰਤ ਸਰਕਾਰ ਦਾ ਇਸ ਵਿੱਚ ਕੋਈ ਹੱਕ ਨਹੀਂ। ਦਰਅਸਲ ਇਸ ਖਾਤੇ ਦੀ ਦਾਅਵੇਦਾਰੀ ਦਾ ਮਸਲਾ ਇਸ ਕਰਕੇ ਚੱਲ ਰਿਹਾ ਹੈ ਕਿਉਂਕਿ ਸ਼ਹਿਜ਼ਾਦੀ ਕੈਥਰੀਨ ਦੀ 1942 ਵਿੱਚ ਮੌਤ ਹੋ ਗਈ ਸੀ ਤੇ ਸ਼ੇਰੇ ਪੰਜਾਬ Maharaja Ranjit Singh ਦੀ ਵੰਸ਼ ਦੇ ਬਚੇ ਇੱਕੋ ਇੱਕ ਪੁੱਤਰ Maharaja Dalip Singh ਦੇ ਸੱਤੇ ਬੱਚੇ ਬੇਔਲਾਦ ਹੀ ਇਸ ਦੁਨੀਆ ਤੋਂ ਚਲੇ ਗਏ। ਸੱਤਾਂ ਬੱਚਿਆਂ ਵਿੱਚੋਂ ਕਿਸੇ ਦੀ ਵੀ ਕੋਈ ਔਲਾਦ ਨਹੀਂ ਸੀ।
ਜੋ ਇਸ ਪੈਸੇ ਤੇ ਆਪਣਾ ਦਾਅਵਾ ਕਰ ਸਕੇ। ਇਸ Swiss Bank ਖਾਤੇ ਵਿੱਚ ਜੋ ਪਤਾ ਦਰਜ ਕੀਤਾ ਗਿਆ ਹੈ, ਉਹ ਹੈ Princess Catherine Hilda Dalip Singh, 1942 Main Street, Pennsburg। ਇਸ ਖਾਤੇ ਦੇ ਨਾਲ ਇੱਕ ਖੂਫੀਆ ਲਾਕਰ ਦੇ ਲਿੰਕ ਹੋਣ ਦਾ ਵੀ ਪਤਾ ਚੱਲਿਆ ਹੈ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ Swiss Bank ਦਾ ਲਾਕਰ ਕਈ-ਕਈ ਘਰਾਂ ਜਿੱਡਾ ਹੋ ਸਕਦਾ ਹੈ ਤੇ ਇਹ ਲਾਕਰ ਸ਼ਹਿਰੀ ਖੇਤਰ ਵਿੱਚ ਨਹੀਂ ਹੁੰਦੇ, ਬਲਕਿ ਪਹਾੜੀ ਗੁਫਾਵਾਂ, ਜ਼ਮੀਨ ਵਿੱਚ ਅੰਡਰਗਰਾਉਂਡ ਜਾਂ ਜੰਗ ਦੇ ਪੁਰਾਣੇ ਪਏ ਬੰਕਰਾਂ ਵਿੱਚ ਬਣਾਏ ਜਾਂਦੇ ਹਨ। ਪੁਰਾਣੇ ਸਮੇਂ ਵਿੱਚ ਤਾਂ ਸਮਾਨ ਦੀ ਢੋਆ ਢੁਆਈ ਲਈ ਇਹਨਾਂ ਲਾਕਰਾਂ ਤੱਕ ਰੇਲਵੇ ਟਰੈਕ ਤੱਕ ਵਿਛਾਏ ਗਏ ਹੁੰਦੇ ਸਨ। Maharaja Dalip Singh ਦੇ ਜੀਵਨ ਤੇ ਲੰਬੀ ਖੋਜ ਕਰਕੇ ਉਹਨਾਂ ਦੀ ਜੀਵਨੀ ਲਿਖਣ ਵਾਲੇ ਮਾਈਕਲ ਅਲੈਗਜ਼ੈਂਡਰ ਦੇ ਇੱਕ ਅਖਬਾਰ ਨੂੰ ਦਿੱਤੀ ਇੰਟਰਵਿਊ ਮੁਤਾਬਿਕ ਇਸ ਲਾਕਰ ਵਿੱਚੋਂ ਕੁਝ ਵੀ ਨਿਕਲ ਸਕਦਾ ਹੈ। ਸ਼ੇਰੇ ਪੰਜਾਬ Maharaja Ranjit Singh ਦਾ ਉਹ ਸ਼ਾਹੀ ਤਾਜ ਜੋ ਅੰਗਰੇਜ਼ਾਂ ਦੇ ਦੂਸਰੇ ਐਂਗਲੋ ਵਾਰ ਜਿੱਤਣ ਤੋਂ ਬਾਅਦ ਰਹੱਸਮਈ ਤਰੀਕੇ ਨਾਲ ਗਾਇਬ ਹੋ ਗਿਆ ਸੀ ਤੇ ਕਦੇ ਵੀ ਉਹ ਤਾਜ ਅੰਗਰੇਜ਼ਾਂ ਦੇ ਹੱਥ ਨਹੀਂ ਲੱਗਿਆ, ਜਾਂ ਫਿਰ ਖਾਲਸੇ ਰਾਜ ਦੇ ਉਹ ਕਾਗਜ਼ਾਤ ਜੋ ਬੇਸ਼ਕੀਮਤੀ ਕੋਹੀਨੂਰ ਹੀਰੇ ਨੂੰ ਮੁੜ ਪੰਜਾਬ ਲਿਆ ਸਕਦੇ ਹਨ। ਇਸ ਤੋਂ ਬਾਅਦ ਸ਼ੋਰੇ ਦੀਆਂ ਉਹ ਖਦਾਨਾਂ ਜਿਸ ਵਿੱਚੋਂ ਨਿਕਲਣ ਵਾਲਾ ਬਰੂਦ ਸੋਨੇ ਤੋਂ ਵੀ ਵੱਧ ਕੀਮਤੀ ਸੀ, ਜਿਸ ਦੇ ਅਸਲ ਮਾਲਕ ਭਾਈ ਮੱਖਣ ਸ਼ਾਹ ਲੁਬਾਣਾ ਸਨ, ਜੋ ਅੱਜ ਦੇ ਅੰਬਾਨੀ ਤੇ ਅਡਾਨੀ ਨਾਲੋਂ ਵੀ ਵੱਧ ਅਮੀਰ ਸਨ। ਇਸ ਲਾਕਰ ਵਿੱਚ ਉਹਨਾਂ ਖਦਾਨਾਂ ਦੇ ਮਾਲਕਾਨਾ ਕਾਗਜ਼ ਵੀ ਹੋ ਸਕਦੇ ਹਨ, ਕਿਉਂਕਿ ਉਹਨਾਂ ਖਦਾਨਾਂ ਨੂੰ ਲੈ ਕੇ Maharaja Dalip Singh ਦਾ ਕਾਫੀ ਰੌਲਾ ਚੱਲ ਰਿਹਾ ਸੀ। ਬਾਕੀ ਰਾਜੇ ਮਹਾਰਾਜੇ ਦੇ ਸ਼ੌਂਕ, ਸੋਨੇ ਚਾਂਦੀ ਦੀ ਟੂਟੀਆਂ, ਬਰਤਨ, ਹੀਰੇ ਮੋਤੀ ਨਾਲ ਜੜੇ ਕੱਪੜੇ, ਇਹ ਸਭ ਕੁਝ ਉਸ ਲਾਕਰ ਵਿੱਚ ਹੋ ਸਕਦਾ ਹੈ। ਇਹ ਤਾਂ ਰਹੀ ਗੱਲ ਸ਼ਹਿਜ਼ਾਦੀ ਕੈਥਰੀਨ ਦੀ, ਜਿਨ੍ਹਾਂ ਦੇ ਨਾਮ ਇਹ ਖਾਤਾ ਬੋਲਦਾ ਹੈ। ਵੈਸੇ Maharaja Dalip Singh ਦੇ ਦੋ ਵਿਆਹਾਂ ਤੋਂ ਕੁੱਲ 7 ਬੱਚੇ ਸਨ। ਪਹਿਲੇ ਪੁੱਤਰ ਦੀ ਤਾਂ ਮੌਤ ਬਹੁਤ ਛੋਟੀ ਉਮਰ ਵਿੱਚ ਹੋ ਗਈ ਸੀ। ਬਾਕੀ 6 ਬੱਚਿਆਂ ਵਿੱਚੋਂ ਇਹ ਖਾਤਾ ਸ਼ਹਿਜ਼ਾਦੀ ਕੈਥਰੀਨ ਦੇ ਨਾਮ ਬੋਲਦਾ ਹੈ, ਪਰ ਬਾਕੀ ਬਚੇ 5 ਬੱਚਿਆਂ ਦੇ ਨਾਮ Maharaja Dalip Singh ਕੀ ਛੱਡ ਕੇ ਗਏ, ਇਹ ਸੁਣ ਕੇ ਤਾਂ ਤੁਸੀਂ ਹੈਰਾਨ ਹੋ ਜਾਓਗੇ। ਜੇ ਖਾਲਸੇ ਰਾਜ ਦੀ ਸਾਰੀ ਜਾਇਦਾਦ ਛੱਡ ਵੀ ਦਈਏ ਤਾਂ ਵੀ Maharaja Dalip Singh ਨੂੰ ਸਾਲਾਨਾ 50,000 ਪਾਉਂਡ ਪੈਨਸ਼ਨ ਮਿਲਦੀ ਸੀ, ਪਰ ਆਪਣੀ ਵਸੀਅਤ ਵਿੱਚ Maharaja Dalip Singh ਆਪਣੇ ਵੱਡੇ ਦੋ ਪੁੱਤਰਾਂ ਲਈ ਸਾਂਝੇ 7219 ਪਾਉਂਡ ਹੀ ਛੱਡ ਕੇ ਗਏ। Maharaja Dalip Singh ਦੇ ਬਾਕੀ ਸਾਰੇ ਬੱਚੇ ਵੀ ਜਾਂ ਤਾਂ ਅੰਗਰੇਜ਼ ਸਰਕਾਰ ਦੀ ਪੈਨਸ਼ਨ ਤੇ ਜਾਂ ਉਹਨਾਂ ਨੇ ਆਪਣਾ ਕੋਈ ਕਿੱਤਾ ਚਲਾ ਕੇ ਆਪਣਾ ਗੁਜ਼ਾਰਾ ਕੀਤਾ। ਸ਼ਾਹੀ ਜਾਇਦਾਦ ਵਿੱਚੋਂ ਉਹਨਾਂ ਨੂੰ ਕੁਝ ਮਿਲਿਆ ਹੋਵੇ, ਇਸ ਦਾ ਕਿਤੇ ਕੋਈ ਜ਼ਿਕਰ ਨਹੀਂ। ਤੇ ਸ਼ਹਿਜ਼ਾਦੀ ਕੈਥਰੀਨ ਨੇ ਵੀ ਜ਼ਿਆਦਾ ਸ਼ਾਹੀ ਜ਼ਿੰਦਗੀ ਬਤੀਤ ਨਹੀਂ ਕੀਤੀ। ਸ਼ਹਿਜ਼ਾਦੀ ਕੈਥਰੀਨ ਦੀ ਵਸੀਅਤ ਵਿੱਚ ਵੀ ਇਸ ਖਾਤੇ ਦਾ ਕੋਈ ਜ਼ਿਕਰ ਨਹੀਂ ਮਿਲਿਆ। ਹੋ ਸਕਦਾ ਹੈ ਸ਼ਹਿਜ਼ਾਦੀ ਕੈਥਰੀਨ ਨੂੰ ਇਸ ਖਾਤੇ ਬਾਰੇ ਪਤਾ ਹੀ ਨਾ ਹੋਵੇ ਜਾਂ ਅੰਗਰੇਜ਼ ਸਰਕਾਰ ਇਸ ਖਾਤੇ ਨੂੰ ਆਪਣੇ ਕਬਜ਼ੇ ਵਿੱਚ ਨਾ ਕਰ ਲੇ, ਇਸ ਲਈ ਇਹ ਖਾਤਾ ਉਹਨਾਂ ਜੱਗ ਜ਼ਾਹਿਰ ਨਹੀਂ ਕੀਤਾ। ਤੁਹਾਨੂੰ ਕੀ ਲੱਗਦਾ ਹੈ, ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।